ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਛੋਟਾ ਵੀਰ ਸਤਨਾਮ ਵੀਰੇ ਨੇ ਨਵਾਂ ਟਰੈਕਟਰ ਲਿਆਂਦਾ ਤੇ ਆਪਾਂ ਅੱਜ ਇਹਦਾ ਜ਼ੋਰ ਵੀ ਦੇਖਾਂਗੇ ਤੇ ਵੀਰੇ ਤੋਂ ਤਜਰਬਾ ਵੀ ਲਵਾਂਗੇ। ਵੀਰਾ ਕਾਫੀ ਟਾਈਮ ਦਾ ਅਰਜਨ ਟਰੈਕਟਰ ਚਲਾਉਂਦਾ, ਵੀ ਪਹਿਲਾਂ ਨਾਲੋਂ ਇਹਦੇ 'ਚ ਕੀ ਤਬਦੀਲੀਆਂ ਨੇ, ਕੀ ਕੁਝ ਚੇਂਜ ਕਰਿਆ ਵਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਬਾਪੂ ਜੀ, ਫਾਦਰ ਸਾਹਿਬ, ਤੇ ਤੁਹਾਨੂੰ ਮੁਬਾਰਕਾਂ ਜੀ ਸਾਰੇ ਨੂੰ।
ਤੈਨੂੰ ਵੀ ਵੱਡੇ ਭਾਈ ਨੂੰ ਬਾਹਲੀਆਂ ਬਾਹਲੀਆਂ।
ਠੀਕ ਹੈ ਜੀ। ਇਹ ਵੀਰੇ ਆਪਾਂ ਨੂੰ ਕਿੰਨੇ ਚ ਪੈ ਗਿਆ ਟਰੈਕਟਰ ਜੀ?
ਇਹ ਆਪਾਂ ਨੂੰ ਬਾਈ ਪੈ ਗਿਆ 8.25 ਚ, 8.25 ਲੱਖ ਦਾ।
8.25 ਚ, 8.25 ਚ।
ਹੂੰ।
ਠੀਕ ਹੈ ਵੀਰੇ। ਆਪਾਂ ਨਾ ਸ਼ਾਰਟ ਸ਼ਾਰਟ ਚ ਸਿੱਧੀਆਂ ਸਿੱਧੀਆਂ ਮੇਨ ਜਿਹੀਆਂ ਗੱਲਾਂ ਹੀ ਦੱਸ ਦਈਏ ਵੀਰਾਂ ਨੂੰ।
ਠੀਕ ਹੈ ਜੀ।
ਇੱਕ ਤਾਂ ਸਾਰਾ ਜੋ ਵੀ ਸਾਜੋ ਸਮਾਨ ਲਾਇਆ, ਇਹਨਾਂ ਦਾ ਫਾਇਦੇ ਵੀ ਦੱਸ ਦਿਓ ਤੇ ਮਾੜਾ ਮੋਟਾ ਪ੍ਰਾਈਸ ਵੀ ਦੱਸ ਦਿਓ।
ਹਾਂਜੀ, ਇਹ ਆਪਾਂ ਬਈ ਖੇਤੀ ਵੀ ਕਰਦੇ ਇਹਦੇ ਨਾਲ ਤੇ ਤਕਰੀਬਨ ਦੂਜਾ ਕਿਰਾਏ ਦਾ ਕੰਮ ਵੀ ਸਾਰਾ ਕਰਦੇ ਆ।
ਹੂੰ,
ਆ ਜਿਹੜਾ ਬੰਪਰ ਆ, ਇਹ ਆਪਾਂ ਧੱਕਾ ਲਾਉਣ ਨੂੰ, ਜਿਵੇਂ ਹੁਣ ਰੇਤਾ ਰੂਤਾ ਭਰਨ ਜਾਈਦਾ ਵਾ, ਉਦੋਂ ਧੱਕਾ ਲਾਉਣ ਨੂੰ ਆਪਣਾ ਬਣਾਇਆ ਵਾ, ਵੀ ਕਈ ਵਾਰੀ ਮੂਹਰੇ ਕੋਈ ਟਰੈਕਟਰ ਫਸ ਜਾਂਦਾ ਵੀਰ ਭਰਾ ਦਾ, ਫਿਰ ਲਾਉਣਾ ਹੀ ਪੈਂਦਾ, ਸਾਰੇ ਉੱਥੇ ਲਾਉਂਦੇ ਹੀ ਆ ਇੱਕ ਦੂਜੇ ਨਾਲ।
ਓਕੇ ਵੀਰੇ। ਹਾਂਜੀ ਵੀਰੇ। ਹੂੰ, ਸਹੀ ਗੱਲ ਹੈ ਵੀਰੇ। ਹਾਂ,
ਤੇ ਉਹ ਲਾ ਲਿਆ। ਆਹ ਮੇਰਾ ਥੋੜ੍ਹਾ ਸਜਾਵਟ ਨੂੰ ਕੀਤਾ ਸੀ, ਮੈਨੂੰ ਸੋਹਣੀ ਲੱਗਦੀ ਸੀ ਛਤਰੀ, ਤੇ ਥੱਲੇ ਲੱਠਾਂ ਪਵਾਈਆਂ ਸੀਗੀਆਂ ਆਪਾਂ।
ਆਪ ਨੂੰ ਸ਼ੌਂਕ ਸੀਗਾ। ਠੀਕ ਆ ਵੀਰੇ। ਇਹਨਾਂ ਦਾ ਵੀਰੇ ਕਿੰਨਾ ਕੁ ਫਾਇਦਾ ਹੋ ਜਾਂਦਾ ਵਾ?
ਆਹ ਜਿਹੜੀ ਇਹਦਾ ਵੀਰੇ ਜਦੋਂ ਆਪਾਂ ਖਿੱਚਦੇ ਆ ਟਰੈਕਟਰ ਨੂੰ, ਜਿਵੇਂ ਹੁਣ ਆਹ ਬੰਪਰ ਜਦੋਂ ਆਹ ਨਟ ਪੱਟੇ ਜਾਂਦੇ, ਜੇ ਬੰਪਰ ਤੋਂ ਟੋਚਨ ਪਾਈਏ ਜਾਂ ਚੁੱਲ੍ਹਾ ਪੱਟ ਦਿੰਦੇ ਆਪਾਂ, ਖਰਾਬ ਕਰ ਲੈਂਦੇ ਆ, ਤੇ ਇਹ ਸਿੱਧੀ ਹੁੱਕ ਤੋਂ ਆਉਣੀ ਆ ਤੇ ਉਹ ਸੰਗਲ ਲੱਗਿਆ ਵਾ ਮੂਹਰੇ, ਤੇ ਆਪਾਂ ਸੰਗਲ ਪਾ ਕੇ ਗਾਂਹ ਮਸ਼ੀਨ ਨੂੰ ਪਵਾ ਲਓ ਭਾਵੇਂ ਟਰੈਕਟਰ ਨੂੰ ਪਵਾ ਲਓ, ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ ਇਹਦੇ ਤੋਂ।
ਹੂੰ ਹੂੰ, ਹਾਂਜੀ ਵੀਰੇ। ਹੂੰ ਹੂੰ, ਵੀ ਕਹਿਣ ਦਾ ਮਤਲਬ, ਹਾਂ
ਨੁਕਸਾਨ ਨਹੀਂਗਾ, ਇਹਦਾ ਜ਼ੋਰ ਮਗਰੋਂ ਲੱਗਣਾ।
ਇਹਦਾ ਜ਼ੋਰ ਸਿੱਧਾ ਹੁੱਕ ਤੋਂ ਪੈਣਾ ਵਾ, ਟਰੈਕਟਰ ਨਾਲ ਇਹਦਾ ਕੋਈ ਮਤਲਬ ਨਹੀਂ ਗਾ।
ਸਹੀ ਗੱਲ। ਹੂੰ
ਯਾਨੀ ਆਏ ਨਹੀਂ ਵੀ ਦੂਜੇ ਟਰੈਕਟਰ ਟੋਜਨ ਵਾਂਗੂ ਟਰੈਕਟਰ ਪਾੜ ਜਾਊਗਾ,
ਭਾਵੇਂ ਹੁਣ ਜਿਵੇਂ ਆਪਰੇਟਰ ਨਰਮ ਹੁੰਦੇ ਆ,
ਹੂੰ, ਠੀਕ ਹੈ।
ਉਹ ਗੱਲ ਨਹੀਂ ਗੀ।
ਆਪਰੇਟਰ ਨਰਮ ਹੁੰਦੇ ਆ ਇਹ ਤੇ ਝਟਕਾ ਝੁਟਕਾ ਵੱਜ ਜਾਂਦਾ।
ਹਾਂਜੀ ਹਾਂਜੀ,
ਵੱਧ ਤੋਂ ਵੱਧ ਕੀ ਇਹਦਾ ਮਗਰ ਥੱਲੇ ਮਗਰ ਚੂੜੀ ਕਾਸ ਦੀ ਕੀਤੀ ਵੀ ਆ, ਉਹ ਨਟ ਟੁੱਟੂਗਾ, ਨਹੀਂ ਹੋਰ ਇਹਦਾ ਕੋਈ ਨੁਕਸਾਨ ਨਹੀਂ ਗਾ, ਫਾਇਦੇ ਹੀ ਫਾਇਦੇ ਆ।
ਠੀਕ। ਵੀ ਟਰੈਕਟਰ ਸਾਰਿਆਂ ਨੂੰ ਕੋਈ ਚੱਕਰ ਨਹੀਂ ਗਾ।
ਸਾਰੇ ਨੂੰ।
ਹਾਂ, ਸਾਰੇ ਨੂੰ
ਫੁੱਲ ਸੇਫਟੀ ਹੈ ਇਹ ਚੀਜ਼ ਦੀ।
ਹਾਂ, ਕਿਉਂਕਿ ਆਪਾਂ ਆਮ ਹੀ ਦੇਖਦੇ ਨਾ, ਬਹੁਤ ਵੀਡੀਓ ਕਲਿੱਪਾਂ ਆਉਂਦੀਆਂ, ਟਰੈਕਟਰ ਵਿਚਾਲਿਓਂ
ਸੇਫਟੀ ਸੇਫਟੀ ਆ ਪੂਰੀ।
ਹਾਂਜੀ, ਵਿਚਾਲਿਆਂ ਖੁੱਲ ਜਾਂਦਾ।
ਟੁੱਟ ਗਿਆ। ਹਾਂ ਹਨਾ।
ਇੱਕ ਦਿਨ ਤਿੰਨ ਪਾ ਲਏ ਸੀ ਉੱਥੇ, ਜਿੱਦਣ ਟਰਾਲਾ ਖੱਬਿਆ, ਸਾਰੇ ਕਹਿਣ ਉਹ ਟਰੈਕਟਰ ਤੋੜ ਦੂਗਾ, ਟਰੈਕਟਰ ਤੋੜ ਦੂਗਾ, ਟੁੱਟ ਜਾਣ ਦਿਓ।
ਹਾਂਜੀ। <laughs>
ਪਰ
ਉਹ ਕਿਸੇ ਨੂੰ ਐਂ ਤਾਂ ਪਤਾ ਨਹੀਂ ਇਹ ਹੁੱਕ ਤੋਂ ਪਾਈ ਆ ਸਿੱਧੀ, ਉਹ ਹੁੱਕ ਹੀ ਪੱਟੀ ਜਾਣੀ ਹੈ।
ਹਾਂ, ਸਹੀ ਗੱਲ ਹੈ ਜੀ।
ਹੁਣ ਉੱਥੇ ਆਏ ਆ ਬਈ ਖਿੱਚਾ ਧੂਈ ਪੋਕ ਲੈਣ ਪੈ ਗਈ ਤਾਂ ਨਹੀਂ ਕੋਈ ਚੱਕਰ, ਫਿਰ ਟੈਨਸ਼ਨ ਨਹੀਂ ਰਹਿੰਦੀ ਬੰਦੇ ਦੇ ਦਿਮਾਗ ਦੇ।
ਹੂੰ
ਜੇ ਆਪਾਂ ਬੰਪਰ ਨੂੰ ਪਾਵਾਂਗੇ ਜਾਂ ਚੁੱਲ੍ਹੇ ਨੂੰ ਪਾਵਾਂਗੇ, ਤੁਸੀਂ ਦੇਖਿਆ ਹੋਊਗਾ ਕਈਆਂ ਦੇ ਆਹ ਚੀਜ਼ ਪੱਟੀ ਹੁੰਦੀ ਆ, ਆਹ ਦਿਖਾ ਦਿਓ, ਆਹ ਚੀਜ਼ ਪੱਟੀ ਹੁੰਦੀ ਆ, ਆਹ ਚੀਜ਼ ਇੱਥੇ ਆਪਾਂ ਟੋਚਨ ਪਾ ਕੇ ਧੱਕਾ ਕਰ ਲੈਂਦੇ ਚੁੱਲ੍ਹਾ, ਇਹਦਾ ਨਟ ਇਹ ਖਰਾਬ ਕੀਤੇ ਹੁੰਦੇ ਕਈ ਅਰਜਨਾਂ ਦੇ, ਮੈਂ ਵੀਡੀਓ ਵੇਖੀਆਂ, ਪੱਟੀਆਂ ਵੇਖੀਆਂ ਆਪਾਂ।
ਹੂੰ, ਇੱਥੋਂ ਵੀ। ਹਾਂ, ਸਹੀ ਗੱਲ ਹੈ ਵੀਰੇ। ਹੂੰ, ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਚੀਜ਼ ਦਾ ਖਰਚਾ ਘੱਟ ਆ, ਫਾਇਦਾ ਬਹੁਤ ਜ਼ਿਆਦਾ ਆ।
ਹਾਂ, ਫਾਇਦਾ ਜ਼ਿਆਦਾ ਆ, ਕਿਉਂਕਿ ਟਰੈਕਟਰ ਦਾ ਕੋਈ ਵੀ ਮੇਨ ਪਾਰਟ ਜੇ ਆਪਾਂ ਪਾਉਣਾ ਹੋਵੇ ਤੇ ਲੱਖਾਂ 'ਚ,
ਇਹ ਉਦੋਂ ਮੇਰੇ ਖਿਆਲ 'ਚ ਸਾਰੀ, ਹਾਂ
ਹਾਂਜੀ, ਬਸ
ਇਹ ਚੀਜ਼ ਸਸਤੀ। ਇਹ ਕਿੰਨੇ ਕੁ ਚ ਪੈ ਗਿਆ ਆਪਣਾ ਸਿਸਟਮ
ਇਹ ਆਪਣਾ ਇਹ ਇਕੱਲੀ ਲੱਠ ਲੱਠ ਆਪਾਂ ਨੂੰ 6 ਤੋਂ 7,000 ਰੁਪਈਆ ਲੱਗਿਆ ਹੀ ਲਿਆ ਕੇ ਪ੍ਰੋਪਰ ਫਿਟਿੰਗ ਕਰਨ ਦਾ, ਆਹ ਚੀਜ਼ਾਂ ਦੀ ਸਣੇ ਸੰਗਲ ਵਿੱਚ ਪੈਸੇ।
ਸਣੇ ਸੰਗਲ ਵਿੱਚ?
ਹਾਂ, ਸਣੇ ਸੰਗਲ।
ਯਾਰ 6-7 ਹਜ਼ਾਰ ਦੀ ਗੱਲ ਹੈਗੀ ਆ।
ਹਾਂ, ਸਹੀ ਗੱਲ ਆ।
ਕੋਈ ਬਾਹਲਾ ਨਹੀਂ।
ਟਰੈਕਟਰ ਦੀ ਬੁਨਿਆਦ ਬਣੀ ਰਹਿੰਦੀ ਆ
8 ਨਾਲ, ਹਾਂ, 8 ਲੱਖ ਦੇ ਸੰਦ ਮਗਰ ਇਹਦਾ ਕੁਛ ਵੀ ਨਹੀਂ ਹੈਗਾ।
ਹੂੰ।
ਇਹਦਾ ਹੋਰ ਵੀਰਾਂ ਨੂੰ ਕਹੀਦਾ, ਉਹ ਤੁਸੀਂ ਘਰੇ ਟਰੈਕਟਰ ਰੱਖਿਆ, ਉਹਨੂੰ ਵੀ ਚਾਹੀਦਾ।
ਨਾਲੇ ਜਦੋਂ ਚਾਹੀਦਾ, ਕਿਉਂਕਿ ਆਪਣੇ ਟਰਾਲੀ ਹੁਣ ਅੱਜ ਕੱਲ੍ਹ ਜ਼ਿਮੀਂਦਾਰਾਂ ਕੋਲ ਟਰਾਲੀਆਂ ਸਭ ਕੋਲੇ ਵੱਡੇ ਆ।
ਇਹ ਟਰਾਲੇ ਹੀ ਹੈ।
ਵੱਡੇ ਟਰਾਲੇ ਸਾਰਿਆਂ ਕੋਲ।
ਇਹ ਜਦੋਂ ਹੁਣ ਜਾਂ ਮਾੜਾ ਡਰਾਈਵਰ ਹੁੰਦਾ, ਉਹ ਝਣਕੇ ਮਰਾ ਕੇ ਮੂਹਰੇ ਚੁੱਲ੍ਹਾ ਪੱਟ ਦਿੰਦਾ।
ਹਾਂ, ਉੱਦਾਂ ਟਰੈਕਟਰ ਨੂੰ ਕੁਛ ਨਹੀਂ ਹੁੰਦਾ। ਤੁਸੀਂ ਬਹੁਤ ਸਿਆਣੀ ਗੱਲ ਕੀਤੀ ਵੀ ਝਟਕੇ ਨਾਲ।
ਹਾਂ,
ਟਰੈਕਟਰ ਨੂੰ ਜਦੋਂ ਕਿਤੇ ਮਾੜਾ ਜਿਹਾ ਵੇਲ ਮਿਲ ਗਿਆ, ਗਿੱਠ ਦਾ ਝਟਕਾ ਵੱਜ ਗਿਆ, ਟਰੈਕਟਰ ਉਦੋਂ ਟੁੱਟਣਾ।
ਜਦੋਂ ਬਾਈ ਖੁੱਭਿਆ ਹੋਇਆ ਉਦੋਂ ਝਟਕਾ ਤਾਂ ਵੱਜਣਾ।
ਉਦੋਂ ਟੁੱਟਣਾ।
ਵੱਜਣਾ।
ਇਹਦੇ ਨਾਲ ਹੁਣ ਅਣਜਾਣ ਬੰਦਾ ਵੀ ਆ, ਮੂਹਰੇ ਟੋਚਨ ਪਾਇਆ ਆਪਾਂ, ਕਈ ਵਾਰੀ ਅਣਜਾਣ ਬੰਦਾ ਬਹਿ ਜਾਂਦਾ, ਉਹ ਝਟਕੇ ਵੀ ਮਾਰਦੇ।
ਹਾਂ, ਸਹੀ ਗੱਲ।
ਵੱਧ ਤੋਂ ਵੱਧ ਕੀ ਆ, ਮਗਰੋਂ ਨਾਟ ਟੁੱਟੂਗਾ, ਹੋਰ ਕੁਛ ਨਹੀਂ ਹੋਣਾ।
ਉਹ ਨਾੜੀ ਪੱਟਿਆ ਜਾਣਾ।
ਟਰੈਕਟਰ ਨੂੰ ਕੋਈ
ਉਹ ਵੀ ਲਾਠੀ ਬਾਹਰ ਆਊ ਗੱਲੀ, ਹੋਰ ਨਹੀਂ ਕੋਈ ਨੁਕਸਾਨ।
ਲੱਠ ਬਾਹਰ ਆਉਣੀ, ਹੋਰ ਕੁਛ ਵੀ ਨਹੀਂ ਬਾਹਰ ਆਉਣਾ।
ਬਾਕੀ ਸਾਰਾ ਪ੍ਰੋਪਰ ਆਪਣਾ ਸੇ।
ਕੱਲੀ ਲੱਠ ਸਿੱਧੀ ਬਾਹਰ ਨਿਕਲ ਜਾਣੀ ਆ ਤੇ ਸਿੱਧੀ ਹੀ ਫੇਰ ਲਾ ਲੈਣੀ ਆ।
ਐ ਸਿੱਧੀ ਕਿੱਥੇ
ਚਲੋ ਇਹ ਬੜੀ, ਚਲੋ ਵੀਰਾਂ ਨੂੰ ਵੈਸੇ ਤਾਂ ਸਾਰਿਆਂ ਨੂੰ ਪਤਾ ਹੈ।
ਹਾਂ, ਉਹ ਹੁੱਕ ਦੇ ਮਗਰੋਂ ਵਿਖਾ ਦਿਓ ਕਿਵੇਂ ਕੀ ਕੀਤਾ ਵਾ, ਕਈ ਵਾਰੀ ਕੋਈ ਪੁੱਛਦਾ ਹੁੰਦਾ, ਉਹ ਦਿਖਾ ਦਿਓ ਉਹਨਾਂ ਨੂੰ।
ਹਾਂ, ਆਪਾਂ ਪਿੱਛੇ ਆਪਾਂ ਦਿਖਾ ਹੀ ਦਿੰਨੇ ਹਾਂ। ਇਹ ਪਿਛਲੇ ਪਾਸੇ ਵੀਰੇ ਐ ਤੇ ਐ ਟਾਇਰਾਂ ਨੂੰ ਵੀ ਪਾਇਆ ਨਾ,
ਹਾਂ, ਉਹ ਜੱਫਾ ਪਾਇਆ ਵਾ, ਆਹ ਦਿਖਾ ਦਿੰਦਾ।
ਉਹਦਾ ਵੀ ਫਾਇਦਾ ਹੁੰਦਾ ਵੀਰੇ।
ਉਹਦਾ ਫਾਇਦਾ ਵੀਰੇ, ਜਦੋਂ ਟਰਾਲਾ ਭਰਦੇ ਆ ਆਪਾਂ, ਤੇਜ਼ੀ ਆਪ ਤੋਂ ਵੀ ਹੋ ਜਾਂਦੀ, ਕਈ ਵਾਰੀ ਡਰਾਈਵਰ ਗਿਆ ਹੁੰਦਾ ਵਾ, ਉਹਦੇ ਤੋਂ ਵੀ ਹੋ ਜਾਂਦੀ ਆ, ਤੇ ਉਹ ਜਦੋਂ ਐ ਜੰਪ ਪੈਂਦਾ ਵੰਡਿਆ ਜਾਂਦਾ।
ਆ ਦੋਨੋਂ ਸਾਈਡ। ਹਾਂਜੀ ਵੀ ਟਰੈਕਟਰ ਤੇ ਜਦੋਂ ਟਰਾਲੇ ਦਾ ਵਜ਼ਨ ਪੁਲ ਪਾਲ ਤੇ ਜਾਂ ਕਿਤੇ ਵੀ ਲਾ ਲਓ, ਜਦੋਂ ਐ ਜੰਪ।
ਹਾਂ, ਅਖਲੀ 'ਚ ਵੱਜਦਾ ਵਾ ਤੇ ਉਹ ਬੈਲੈਂਸ ਹੋ ਜਾਂਦਾ ਸਾਰਾ।
ਹਾਂ
ਮੇਨ ਗੱਲ ਯਾਰ ਬਾਈ, ਐਕਸਲਾਂ ਨੂੰ ਨੁਕਸਾਨ ਨਹੀਂ ਆਉਂਦਾ,
ਐਕਸਲਾਂ ਨੂੰ,
ਹਾਂ,
ਐਕਸਲਾਂ ਦੀ ਮਨਿਆਦ ਬਣੀ ਰਹਿੰਦੀ ਹੈ।
ਟੂਪਾਂ ਨੂੰ ਕੋਈ ਨੁਕਸਾਨ ਨਹੀਂ, ਮਨਿਆਦ ਪੂਰੀ ਆ ਵੀ ਨਾ ਟੂਪਾਂ ਲੀਕ ਹੋਣ ਲੱਗ ਜਾਂਦੀ ਨਾ ਆਪਣੀਆਂ ਆਮ ਘਰਾਂ 'ਚ ਆਪਾਂ ਵੇਹਣੇ ਆ, ਉਹ ਨਹੀਂ ਹੁੰਦੀਆਂ ਇਹਦੇ ਨਾਲ।
ਹਾਂਜੀ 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 ਹਾਂਜੀ, ਵੀ ਉਹ ਕੰਮ ਖਤਮ ਇਹਦਾ।
ਹਾਂ, ਰੱਬ ਮਾਰੇ ਦਾ ਕੀ ਕਹਿਣਾ ਵਾ, ਨਹੀਂ ਉਹ ਬੰਦੇ ਤੋਂ ਨਹੀਂ ਕੁਛ ਹੋਣਾ,
ਉਹ ਤਾਂ ਹਾਂ
ਵਜਨ ਦੋਨਾਂ ਟਾਇਰਾਂ ਤੇ ਵੰਡਮਾ ਆਉਂਦਾ ਇਹਦੇ ਨਾਲ, ਝੋਲ
ਵੰਡਮਾ ਵਜਨ ਆਉਣਾ ਇਹਦਾ।
ਵੰਡਿਆ ਜਾਂਦਾ।
ਨਹੀਂ ਪੈਣ ਦਿੰਦਾ ਟਰੈਕਟਰ।
ਫਿਰ ਆਹ ਨਟ ਲਵਾਏ ਆਪਣੇ, ਇਹ ਵੀ ਦਿਖਾ ਦਿਓ ਤੁਸੀਂ ਆਹ ਹਾਂ, ਰਿੰਮਾਂ ਨੂੰ ਇਹਦੇ ਨਾਲ ਰਿਮ ਨਹੀਂ ਵਿੰਗੇ ਹੁੰਦੇ।
ਹਾਂ, ਜਿਹੜੇ ਆਪਣੇ ਰਿੰਮਾਂ ਨੂੰ
ਨਹੀਂ ਰਿੰਮਾਂ ਦੀਆਂ ਆਹ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ।
ਝੋਲ ਖਾ ਜਾਂਦੇ ਆ।
ਹਾਂ,
ਠੀਕ ਆ ਵੀਰੇ,
ਆਹ ਚੀਜ਼ਾਂ ਆਪਣੀਆਂ ਪਾਟ ਜਾਂਦੀਆਂ ਵਾ।
ਸਮਾਂ ਪੈਣ ਤੇ।
ਹਾਂ, ਆਹ ਚੀਜ਼ਾਂ ਪਾਟ ਜਾਂਦੀਆਂ, ਆਹ ਚੀਜ਼ਾਂ।
ਯਾਰ ਇਹਦੀ ਵੀਡੀਓ ਮੈਂ ਅੱਜ ਹੀ ਦੇਖੀ ਆ, ਕਿਸੇ ਵੀਰ ਨੇ ਪਾਈ ਆ ਨਵਾਂ ਟਰੈਕਟਰ ਹਾਲੈਂਡ, ਉਹਦੇ ਆਹ ਚੀਜ਼ਾਂ ਪਾੜ ਗਈਆਂ, ਆਹ ਚੀਜ਼ਾਂ।
ਬਾ ਫਿਰ ਇਸੇ ਕਰਕੇ ਹੀ ਆ।
ਬਾਈ ਉਹ ਵਜਨ ਜ਼ਿਆਦਾ ਪੈਣ ਕਰਕੇ ਪਾੜਦੀਆਂ RanJodh.
ਹਾਂ, ਉਹਦੇ ਕਰਕੇ ਹੀ ਹੋ ਗਿਆ। ਫਿਰ ਉਹ ਵੀਰੇ ਨੇ ਨਾ ਹੁਣ ਟਾਇਰ ਟੂਰ ਚੇਂਜ ਕਰੇ ਸਾਰਾ ਕੁਝ, ਤਾਂ ਉਹ ਬਾਈ ਦੱਸਦਾ ਪਿਆ ਸੀ, ਕਹਿੰਦਾ ਵੀ ਟਰੈਕਟਰ ਆਪਣਾ ਬਿਮਾਰ ਹੋ ਗਿਆ। ਮੈਂ ਦਿਮਾਗ 'ਚ ਅੱਜ ਹੀ ਆ ਗਈ ਗੱਲ, ਅੱਜ ਹੀ ਹਲੇ ਵੀਡੀਓ ਦੇਖੀ ਉਹ ਵੀਰੇ ਦੀ।
ਕੀ ਪਤਾ ਯਾਰ ਬਈ ਕਿਹਦੇ ਦਾ, ਜਿਵੇਂ ਹੁਣ ਆਪਾਂ ਵਜਨ ਪਾਉਂਦੇ ਰਹਿਣਾ, ਤਕਰੀਬਨ ਆਪਣੇ ਟਰਾਲੇ ਹੀ ਚੱਲ ਪਏ, ਟਰਾਲੀਆਂ ਦਾ ਰਿਵਾਜ ਤਾਂ ਗਿਆ।
ਟਰਾਲੀਆਂ ਦਾ ਤਾਂ ਕੰਮ ਹੀ ਖਤਮ ਆ।
ਪਹਿਲਾਂ ਦੁਆਬੇ 'ਚ ਮਸ਼ਹੂਰ ਸੀ, ਆਪਾਂ ਵੇਖਦੇ ਹੁੰਦੇ ਕਿੱਡੇ ਕਿੱਡੇ ਟਰਾਲੇ, ਹੁਣ ਸਾਡੇ ਇੱਧਰ
ਹਾਂ
ਹੁਣ ਇੱਥੇ ਬਣ ਲੱਗੇ 26 26।
ਮਲਵਈਆਂ ਲਈ ਵੀ ਆ ਗਿਆ, ਹੁਣ ਇੱਥੇ ਵੀ ਬਣਾਈ ਜਾਂਦੇ ਆਪਾਂ।
ਹਾਂ, ਹੁਣ ਤਾਂ ਸਾਰੇ ਕਿਤੇ ਹੀ ਆ।
ਹਾਂ, ਹੁਣ ਸਾਰੇ ਤਕਰੀਬਨ ਚੱਲ ਪਿਆ, ਉਹਨਾਂ ਨੂੰ ਲਵਾਉਣੀਆਂ ਚਾਹੀਦੀਆਂ।
ਚਾਹੀਦੀਆਂ।
ਹਾਂ, ਕਈ ਬੰਦੇ ਕਹਿ ਦਿੰਦੇ ਭੈੜੀਆਂ ਲਾ ਦੀਆਂ, ਭੈੜੀਆਂ ਤੋਂ ਆਪਾਂ ਕੀ ਲੈਣਾ, ਆਪਾਂ ਸੇਫਟੀ ਵੇਖਣੀ ਆ।
ਸੇਫਟੀ ਬਹੁਤ ਹੈ ਇਹ ਚੀਜ਼।
ਯਾਰ ਮੈਨੂੰ ਤਾਂ ਭੈੜੀਆਂ ਵੀ ਨਹੀਂ ਲੱਗੀਆਂ।
ਹਾਂ,
ਇਹ ਕਿਹੜਾ ਦਿਖਦਾ ਕੁਛ ਯਾਰ, ਸਿੱਧੀ ਰੋਡ ਆ ਥੱਲਿਓਂ ਹਨਾ, ਲੰਮੀ ਸੱਬਲ ਆ, ਬਸ ਕੁਛ
ਇਹ ਤਾਂ ਯਾਰ ਘਰ ਵਾਲੇ ਟਰੈਕਟਰ ਨੂੰ ਵੀ ਚਾਹੀਦੀ ਆ, ਜ਼ਰੂਰ ਚਾਹੀਦੀ।
ਚਾਹੀਦੀ ਆ ਹਨਾ।
ਚਲੋ
ਇਹ ਲੱਗਦਾ ਕੁਛ ਨਹੀਂ ਇਹ ਤੇ।
ਹਾਂ,
ਆਪਾਂ ਤਾਂ ਤਕਰੀਬਨ ਸਾਰੇ ਕੰਮ ਹੀ ਲੈਂਦੇ ਆ ਨਾ ਇਹ ਤੋਂ ਵੀ ਆਹ ਆਲ ਰਾਊਂਡਰ ਚੱਲਦਾ ਸਾਡਾ।
ਆਲ ਰਾਊਂਡਰ ਜਿਹੜਾ ਇਹਦੇ ਮਗਰ ਕਿਹੜੇ ਆ, ਕਿੰਨੇ ਹਲ ਪਾਏ ਹੁਣ?
ਇਹ 15 ਹਾਲ ਵਧੀਆ ਮੌਜ ਨਾਲ ਖਿਚਾ ਕੇ ਵਿਖਾ ਦਿੰਦੇ ਆ।
15 ਖਿੱਚ ਲੂਗਾ? ਹੈ ਤਾਂ 50 HP ਆ ਨਾ
ਹਾਂ, ਹੈ 50, ਕੰਪਨੀ ਕਾਪੀ ਤੇ 50 ਦਿੰਦੀ ਆ ਲੈ ਕੇ, ਪਰ ਜ਼ੋਰ ਇਹ 60 65 HP ਜਿੰਨਾ ਮਾਰ ਦਿੰਦਾ, ਲਾ ਜਾਂਦਾ ਆਰਾਮ ਨਾਲ।
ਕੰਪਨੀ। ਹਾਂ, ਲਾ ਜਾਂਦਾ। ਤੇ ਇਹ ਬੰਦਾ ਚਾਹੀਦਾ।
ਆਪਣੇ ਕੋਲੇ ਪਹਿਲਾਂ ਵੀ 4 ਮਾਡਲ ਸੀਗਾ ਅਰਜਨ।
ਤਕਨੀਕ ਹੋਵੇ ਨਾ, ਤਕਨੀਕ ਨਾਲ।
ਠੀਕ ਹੈ।
ਬਸ ਦਿਲ ਚਾਹੀਦਾ ਉੱਤੇ ਬਹਿ ਕੇ ਵੀ ਟਰਾਲਾ ਕਿਵੇਂ ਕੱਢਣਾ ਬਾਹਰ, ਇਹਨੇ ਕਿਹੜਾ ਬੋਲਣਾ ਬਈ।
ਹਾਂ, ਸਹੀ ਗੱਲ ਆ ਵੀਰੇ। ਨਹੀਂ, ਟਰਾਲੇ ਤੋਂ ਮੈਂ ਇੱਕ ਗੱਲ ਦੱਸਦਾ, ਆਪਾਂ ਝੂਠ ਨਹੀਂ ਬੋਲਦੇ ਆਪਾਂ ਤਾਂ, ਕਿਉਂਕਿ ਵੈਸੇ ਡੇਲੀ ਵਿਚਰਨਾ ਹੁੰਦਾ।
ਹੂੰ
ਆਪਾਂ ਆਪ 20-20 ਫੁੱਟੇ ਕੱਢਦੇ ਰਹੇ, ਪਰ ਹੁਣ ਮੇਰੀਆਂ ਲੱਤਾਂ ਕੰਬ ਜਾਂਦੀਆਂ।
ਹੂੰ ਹਾਂ,
ਪਤਾ ਨਹੀਂ ਉਮਰ ਦਾ ਹਿਸਾਬ ਲਾ ਲਓ, ਕੁਛ ਲਾ ਲਓ, ਜਾਂ ਕੋਈ ਚਾਂਸ ਜੇ ਬਣ ਗਏ।
ਨਹੀਂ, ਬਾਪੂ ਸਾਡਾ ਥੋੜਾ ਜਿਹਾ ਡਰ ਜਾਂਦਾ, ਇਹ ਕਹਿੰਦਾ
ਨਹੀਂ ਪੈਂਦਾ ਫਰਕ।
ਬਸ ਉਹੀ ਗੱਲ
ਜ਼ੋਰ
ਕਿਉਂ
ਹੋ ਗਈ ਨਾ ਫਿਰ,
ਲਵਾਉਂਦਾ।
ਜਦੋਂ ਚੱਕੀ
ਹਾਂ
ਉਮਰ ਦਾ ਫਰਕ ਪੈਂਦਾ।
ਦਾ ਭੈਂਦਣਾ ਦੋ ਟਾਇਰਾਂ ਨਾਲ ਹੀ ਆਉਂਦਾ, ਦੋ ਨਾਲ ਹੀ ਆਉਂਦਾ ਇਹ ਉਹਦਾ।
ਦੋ ਨਾਲ ਹੀ ਆਉਂਦਾ। ਸਹੀ ਗੱਲ।
ਬਾਬਾ ਰੱਬ ਨੂੰ ਮੱਥਾ ਟੇਕ ਕੇ ਆਉਣਾ ਬਾਈ ਖੱਡੇ ਚੋਂ ਤਾਂ ਬਾਹਰ।
ਹਾਂ,
ਮੈਂ ਤਾਂ ਇੱਕ ਦੋ ਵਾਰੀ ਹੁਣ ਵੇਖਿਆ, ਮੇਰਾ ਧਿਆਨ ਤਾਂ ਰਹਿੰਦਾ ਹੀ ਵਿਚਾਲੇ ਹੁੰਦਾ ਵੀ ਇੱਥੋਂ ਇਹ ਟੁੱਟ ਗਿਆ ਤੇ ਸਾਰਾ ਕੁਝ ਤੇਲ ਤੂਲ ਇੱਧਰ ਨਹੀਂ ਆਉਣਾ।
ਹਾਂ, ਬਾ ਉਹ ਚੀਜ਼ ਦੀ ਉਹੀ ਸੇਫਟੀ ਹੈ ਬਈ।
ਉਹ ਚੀਜ਼ ਦੀ ਗਰੰਟੀ ਹੈ।
ਉਹ ਆਇਆ ਨਾ ਹੁਣ ਜਿਵੇਂ ਆਹ ਚੀਜ਼ਾਂ ਲੱਠਾਂ ਲੁੱਠਾਂ ਲੱਗੀਆਂ ਫੇਰ ਡਰ ਨਹੀਂ।
ਹਾਂ। ਹੂੰ
ਹੁਣ ਲੱਠਾਂ ਦਾ ਇਹ ਆ ਵੀ ਮਗਰ ਸੰਗਲ ਪਾਇਆ ਹੋਵੇ ਟਰਾਲੀ ਨੂੰ ਜਾਂ ਹੁੱਕ ਉਹ ਹਿਸਾਬ ਨਾਲ ਬਣੀ ਹੋਵੇ, ਟਰੈਕਟਰ ਨੂੰ ਵੀ
ਹੂੰ।
ਇਦਾਂ ਹੀ ਇੱਕ ਵੀਡੀਓ ਆਈ ਸੀ, ਉਹ ਕਿਤੇ ਸੇਵਾ ਚੱਲ ਰਹੀ ਸੀ, ਮੈਨੂੰ ਚੇਤੇ ਨਹੀਂ, ਮਿੱਟੀ ਦੀ ਸੇਵਾ ਨਹੀਂ ਚੱਲ ਰਹੀ ਸੀ ਕਿਤੇ ਗੁਰੂ
ਜ਼ਿਆਦਾ ਨਹੀਂ ਉੱਠਣ ਦਿੰਦੀ।
ਹਾਂ, ਉਹ ਦੋ ਆਪਣੇ ਦਰਿਆ ਤੇ,
ਘਰ। ਹਾਂ,
ਦਰਿਆ ਤੇ ਉਹ ਸੀਚੇ
ਹਾਂ ਬੰਨ ਦੀ,
ਨਹੀਂ ਨਹੀਂ, ਬੰਨ ਦੀ ਨਹੀਂ, ਨਹੀਂ ਨਹੀਂ, ਹੁਣ ਇੱਕ
ਵਾਲੇ ਸੰਤਾਂ ਦੀ
ਇੱਕ ਗੁਰੂ ਘਰ ਵੀ ਚੱਲਦੇ
ਗੁਰਦੁਆਰੇ ਭਾਰਤ ਪਾ ਰਹੇ ਸੀ, ਉਹਨਾਂ ਕੋਲ ਸੋਨਾਲੀਕਾ ਸੀ ਸ਼ਾਇਦ 50 ਦਾ ਸੀਗਾ, ਪੁਰਾਣੀ ਸ਼ੇਪ ਚ ਵਾਲਾ, ਜਿਹੜੇ ਉਹ ਪਹਿਲਾਂ ਹੁੰਦੇ ਸੀਗੇ ਚਿੱਟੇ ਮਗਰਾੜਾਂ ਵਾਲੇ, ਉਹਦਾ ਆਹ ਚੀਜ਼ ਪਾੜ ਗਈ, ਮਤਲਬ ਉੱਥੋਂ ਆਪਣਾ ਟਿਊਬ
ਹਾਂ ਜਾਂ ਗੁਰੂ ਘਰ ਹੋਣੀ। ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਅੱਛਾ, ਕਿਉਂ
ਉਹ ਹਾਂਡੀ
ਪਾੜ ਗਈ।
ਐਕਸਲ
ਪਾੜ ਗਏ?
ਪਾਲਦੀ ਆ।
ਪਾਟ ਗਿਆ।
ਟਿਊਬ ਕਿਉਂ ਪਾਟੀ? ਵਜਨ ਜ਼ਿਆਦਾ ਸੀ, ਸਪੋਰਟ ਹੈ ਨਹੀਂ ਸੀ, ਉਹਦੇ ਕਰਕੇ ਟਿਊਬ ਪਾੜ ਗਈ।
ਹਾਂਜੀ ਹਾਂ।
ਜੇ ਆਹ ਚੀਜ਼ ਲੱਗੀ ਹੁੰਦੀ ਟਿਊਬ ਨਹੀਂ ਪਾਟਣੀ ਸੀ।
ਆ। ਲੱਠ ਥੱਲੇ ਜਿਹਨੂੰ ਜੱਫਾ ਕਹਿ ਦਿੰਦੇ ਆ ਆਪਾਂ, ਲੱਠ ਵੀ ਕਹਿ ਦਿੰਦੇ ਆ, ਜੱਫਾ
ਹੂੰ।
ਇਹ ਚੀਜ਼ ਲੱਗੀ ਹੁੰਦੀ ਉਹਦੇ।
ਵੀ ਕਹਿ ਦਿੰਦੇ ਆ।
ਅਲੱਗ ਅਲੱਗ ਆਪੋ ਆਪਣੇ ਏਰੀਏ ਚ ਭਾਸ਼ਾ ਜਿਵੇਂ।
ਹਾਂਜੀ,
ਹਾਂ, ਨੱਥ ਕਹਿ ਦਿੰਦੇ ਭਾਊ,
ਹੂੰ
ਉਹਨੂੰ ਕਹਿ ਦਿੰਦੇ ਜੱਫਾ, ਆਪਾਂ ਕਹਿ ਦਿੰਦੇ ਰਾੜਾਂ ਪਾਈਆਂ ਪੰਜਾਬੀ ਸਿੱਧੀ ਚ।
ਹੂੰ। ਪੰਜਾਬੀ ਸਿੱਧਾ ਆਪਦੀ ਆਪਦੀ।
ਉਹ ਹਰੇਕ ਏਰੀਆ ਦੀ ਆਪਦੀ ਉਹਦੀ ਭਾਸ਼ਾ।
ਹਾਂ,
ਆਪਾਂ ਭਾਸ਼ਾ ਤੋਂ ਹੀ ਗੱਲ ਯਾਦ ਆ ਗਈ, ਭਾਸ਼ਾ ਚੱਲੀ ਕਿੱਥੋਂ ਹੈ? ਇੱਥੋਂ, ਆਹ ਚੀਜ਼ ਤੋਂ। ਇਹ ਵੀਰ ਨੇ ਬੜੀ ਸੋਹਣੀ ਚੀਜ਼ ਲਾਈ ਆ। ਮੇਰੀ ਕੋਸ਼ਿਸ਼ ਹੁੰਦੀ ਹੁੰਦੀ ਆ ਕੋਈ ਵੀਰ ਵਧੀਆ ਚੀਜ਼ ਕੋਈ ਫੋਟੋ ਜਾਂ ਕੁਛ ਲਾਵੇ ਤੇ ਵੀਰਾਂ ਤੱਕ ਚਲੋ ਪਹੁੰਚਦੀ ਕਰੀਏ, ਹਨਾ। ਬਹੁਤ ਸੋਹਣੀ ਹੈ।
ਆਉਂਦੀ ਆਪਣੀ ਇੱਥੇ ਸ਼ੁਰੂ ਹੋਈ ਆ
ਇਹ ਆਪਣੇ ਪੁਰਾਣੇ ਪੰਜਾਬ ਦਾ ਮਹਾਰਾਜਾ
ਇੱਥੋਂ।
ਇਹ ਚੀਜ਼।
ਰਣਜੀਤ ਸਿੰਘ ਦਾ ਜਦੋਂ ਰਾਜ ਸੀ, ਆਪਣਾ ਆਪਦਾ ਰਾਜਾ ਸੀ, ਉਦੋਂ ਵਾਲਾ ਇਹ
ਹਾਂਜੀ ਹਾਂਜੀ।
ਤੇ ਵੰਡ ਤੋਂ
ਨਕਸ਼ਾ।
ਇਹ
ਪਹਿਲਾਂ ਵਾਲੇ ਪੰਜਾਬ ਦਾ
ਵੰਡ, ਹਾਂ, ਵੰਡ ਤੋਂ ਪਹਿਲਾਂ ਵਾਲਾ ਪੰਜਾਬ ਹੈ।
ਨਕਸ਼ਾ ਵੀ ਉਹੀ ਆ। ਹੁਣ ਤਾਂ ਪੰਜਾਬ ਹੈ ਹੀ ਇੰਨਾ ਕੁ।
ਹੁਣ ਤਾਂ ਸਰਕਾਰਾਂ ਨੇ ਚੱਕਤਾ ਕੰਮ।
ਆਪਾਂ ਖੜੇ ਹੀ ਇਸੇ ਸਿਰ ਤੇ ਜੀ, ਆਪਸ ਵਿੱਚ ਗੱਲਬਾਤ ਇਹਦੇ ਸਿਰ ਤੇ ਹੀ ਹੋਈ ਜਾਂਦੀ ਆ ਆਪਣੀ।
ਹਾਂ, ਭਾਈਚਾਰਾ ਕੀ ਹੁੰਦਾ ਹੈ ਵੀ ਆਪਣੇ ਪੰਜਾਬ ਦਾ ਸਿਸਟਮ ਹੈ, ਫੋਨ ਇਹਨੂੰ ਕਰਿਆ, ਕਿੰਨੇ ਵੀਰ ਆਪਾਂ ਇਕੱਠੇ ਹੋ ਗਏ, ਉਹ ਗੱਲ ਹੁੰਦੀ ਆ ਹਨਾ।
ਸਹੀ ਆ,
ਇਹੀ ਭਾਈਚਾਰਾ ਹੁੰਦਾ।
ਵੀ ਇਹੀ ਭਾਈਚਾਰਾ, ਇਹ ਪੰਜਾਬ ਦਾ ਆਪਣਾ ਭਾਈਚਾਰਾ, ਇੱਥੋਂ ਹੀ ਨਿਕਲਿਆ ਸਾਰਾ ਕੁਝ।
ਬਾਈ ਉਹੀ ਗੱਲ ਆ, ਰਲ ਮਿਲ ਕੇ ਚੱਲਣ ਵਾਲੀ ਆ, ਕੱਲਾ ਤਾਂ ਕੋਈ ਵੱਡਾ ਨਹੀਂ ਹੁੰਦਾ।
ਪੱਪਾ ਪੰਜਾਬ ਨਹੀਂ ਹੁੰਦਾ ਵੀਰੇ,
ਜੇ ਹੁਣ ਮੈਂ ਕਹਦਾ ਮੈਂ ਵੱਡਾ, ਮੈਂ ਉਹ ਮੇਰੀ ਬੇਵਕੂਫੀ ਆ, ਮੈਂ ਆ ਗਈ।
ਉਹ ਤਾਂ ਫਿਰ ਮੈਂ ਆ ਗਈ ਨਾ, ਉਹ ਫਿਰ ਮੈਂ ਹੀ ਰਹਿ ਗਿਆ।
ਹਾਂ,
ਉਹ ਨਹੀਂ।
ਬਾਕੀ ਤੁਹਾਡੀਆਂ ਵੀਡੀਓ ਵੇਖ ਕੇ ਅਸੀਂ ਵੀ ਬਹੁਤ ਕੁਝ ਸਿੱਖਦੇ ਆਂ।
ਧੰਨਵਾਦ ਵੀਰੇ ਯਾਰ, ਕੋਈ ਗੱਲ ਨਹੀਂ।
ਬਾਕੀ ਇੱਥੋਂ ਦੇਖ ਕੇ ਕੋਈ ਹੋਰ ਵੀਰ ਸਿੱਖ ਲੂਗਾ, ਆਹ ਚੀਜ਼ ਦਾ
ਹਾਂ
ਹਾਂ, ਤੁਸੀਂ ਨੌਲੇਜ ਦਿੰਦੇ ਰਹਿੰਦੇ ਆ, ਉਹ ਤੋਂ ਫਿਰ ਬੰਦਾ
ਫਾਇਦਾ ਜੀ ਤੁਹਾਡੇ ਨੂੰ।
ਚੰਗੀ ਚੀਜ਼ ਹਰੇਕ ਬੰਦਾ ਸਿੱਖਦਾ।
ਨੌਲੇਜ ਲੈਂਦਾ ਰਹਿੰਦਾ।
ਹਾਂ ਵੀਰੇ, ਅਡਾਪਟ ਕਰ ਲੈਂਦਾ ਮਾੜੀ ਨੂੰ ਨਾ, ਅਗਲਾ ਬੰਦਾ ਕਹਿੰਦਾ ਛੱਡੋ ਖੜਾ, ਚੰਗੀ ਚੀਜ਼ ਜਿੱਥੋਂ ਅਗਲੇ ਨੂੰ
ਹਾਂ,
ਉਹੀ ਗੱਲ ਆ ਭਾਈ ਜੀ।
ਪਤਾ।
ਹੁਣ ਤੁਹਾਨੂੰ ਮੈਂ ਅੱਗੇ ਵੀ ਦੱਸੀ ਸੀ ਇੱਕ ਵਾਰੀ ਗੱਲ, ਅੱਗੇ ਆਪਾਂ ਮਿਲੇ ਸੀ ਜਦੋਂ ਮੈਂ 4 ਵਾਲੀ ਮਸ਼ੀਨ ਲਈ ਸੀ, ਇੱਕ ਰੋ ਵਾਲੀ, ਮੈਨੂੰ ਉਹਦਾ ਜਮਾਂ ਭੇਤ ਨਹੀਂ ਸੀ।
ਹਾਂਜੀ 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 ਹਾਂਜੀ।
ਤੇ ਆਹ ਮੁੰਡਾ ਪਹਿਲਾਂ ਸੀਜ਼ਨ ਲਾਉਂਦਾ ਆਪਣੇ ਸਕਿਆਂ ਚੋਂ, ਚਾਚੇ ਦਾ ਮੁੰਡਾ ਹੀ ਲੱਗਦਾ, ਇਹਦੇ ਸਿਰ ਤੇ ਆਪਾਂ ਮਸ਼ੀਨ ਲੈ ਲਈ।
ਅੱਛਾ, ਠੀਕ ਆ ਵੀਰੇ।
ਜਿੱਦੇ ਮਸ਼ੀਨ ਲਈ ਆਪਾਂ ਇਹਨੂੰ ਪਹਿਲਾਂ ਗਈ, ਪਹਿਲਾਂ ਤੂੜੀ ਵਾਲੇ ਦਾ ਸੀਜ਼ਨ ਲਾਇਆ ਸੀ।
ਹੂੰ।
ਪਹਿਲਾਂ ਮੈਂ ਇਹਨੂੰ ਕਹੀ ਸੀ, ਮੈਂ ਕਿਹਾ ਜੱਸੇ ਜਦੋਂ ਚਲਾਏਂਗਾ ਤਾਂ ਲੈ ਲਾਂਗੇ ਬਾਈ, ਨਹੀਂ ਮੈਨੂੰ ਨਹੀਂ ਪਤਾ।
ਦੇਖ ਲਾ, ਆਹੀ ਭਾਈਚਾਰਾ ਫਿਰ ਆਪਣਾ
ਹਾਂ, ਆ
ਹਾਂ,
ਵੀ ਸੰਦ ਲੈ ਲਿਆ।
ਭਾਈਚਾਰਾ ਹੀ ਤੁਹਾਨੂੰ ਮੈਂ ਦੱਸਦਾ, ਤੁਹਾਡੀ ਗੱਲ ਟੋਕਣ ਲੱਗਾ।
ਹਾਂ। ਹੂੰ
ਆਮ ਆਪਾਂ ਮਹਾਰਾਜ ਤੋਂ ਡਰ ਕੇ ਕਹਿੰਦੇ ਆ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਵੱਡੇ ਆ ਜਾਂ ਕੋਈ ਸਾਨੂੰ ਤਜਰਬਾ।
ਹੂੰ। ਨਹੀਂ ਨਹੀਂ। ਹਾਂ, ਵਾਹਿਗੁਰੂ।
ਇਹ ਹੁਣ ਸਾਡਾ ਦੋਨਾਂ ਦਾ ਇੰਨੀ ਕੀ ਬਣੀ ਵੀ ਆ।
ਹੂੰ
ਆਮ ਸੀਜ਼ਨ ਲਾਉਣ ਲੱਗ ਜਾਓ, ਆਮ ਲੋਕ ਕਹਿੰਦੇ ਹੁੰਦੇ ਯਾਰ ਬਾਈ ਤੂੰ ਚਲਾ, ਸਾਡਾ ਰੌਲਾ ਹੁੰਦਾ ਸੀ ਬਾਈ ਤੂੰ ਥੱਲੇ ਉਤਰ ਮੈਂ ਚਲਾਉਣਾ।
ਹੂੰ ਹੂੰ ਹੂੰ। <laughs>
ਭਾਈਚਾਰੇ ਦੀ ਗੱਲ ਹੀ ਆ।
ਅਸੀਂ ਐਂ ਹਾਸੇ ਖੇਡੇ ਜੀ, ਪਤਾ ਨਹੀਂ ਕਿੰਨੇ ਕਿੱਲੇ ਬਣਾ ਗਏ।
ਯਾਰ ਵੈਰੀ ਗੁੱਡ ਯਾਰ, ਬੜੀ ਵਧੀਆ ਗੱਲ ਆ, ਸ਼ੁਕਰ ਆ ਰੱਬ ਦਾ, ਵਾਹਿਗੁਰੂ ਸਦਾ ਹੀ ਚਲੋ ਭਰਾਵਾਂ ਦਾ ਪਿਆਰ।
ਹੁਣ ਆਹ ਬੰਦਾ ਖੜਾ, ਇਹਦੇ ਨਾਲ ਆਪਣਾ ਇੰਨਾ ਸਹਿਚਾਰਾ, ਜਦੋਂ ਮਰਜ਼ੀ ਆਵਾਜ਼ ਮਾਰੇ ਜਾਣਾ, ਇਹਦੀ ਮਜਾਲ ਵੀ ਨਾ ਆਵੇ।
ਹੂੰ ਹੂੰ। ਨਹੀਂ ਉਹ ਤਾਂ ਮੈਨੂੰ ਪਤਾ। ਹੂੰ ਹੂੰ।
ਇਥੋਂ ਆਪਾਂ ਲੈ ਕੁਛ ਨਹੀਂ ਜਾਣਾ ਬਾਈ,
ਕੁਛ ਨਹੀਂ, ਮੈਂ ਉਹੀ ਕਹਿਣ ਲੱਗੇ, ਕੁਛ ਨਹੀਂ ਲੈ ਜਾਣਾ ਵੀਰੇ। ਜਦੋਂ ਕੋਈ ਗੱਲਬਾਤ ਜਾਂ ਕੁਛ ਆਪਾਂ ਨੂੰ ਨਾ ਕੋਈ ਮੁਸੀਬਤ ਜਾਂ ਕੋਈ ਚੰਗੀ ਘੜੀ ਮਾੜੀ ਘੜੀ, ਚੰਗਾ ਟਾਈਮ ਆ ਤਾਂ ਵੀ ਆਪਾਂ ਨੂੰ ਵੀਰਾਂ ਭਰਾਵਾਂ ਦੀ ਲੋੜ ਆ,
ਹਾਂਜੀ,
ਪੈਂਦੀ ਆ ਬਾਈ।
ਸਹੀ ਗੱਲ ਹੈ।
ਮਾੜਾ ਸਮਾਂ ਆਇਆ ਤਾਂ ਵੀ ਲੋੜ ਆ, ਕਿਉਂਕਿ ਚੰਗੇ ਸਮੇਂ ਆਇਆ ਹੁੰਦਾ ਆਪਾਂ ਇਕੱਲੇ ਤਾਂ ਖੁਸ਼ੀ ਮਨਾ ਨਹੀਂ ਸਕਦੇ।
ਤਾਂ ਵੀ ਲੋੜ। ਸਹੀ ਗੱਲ ਹੈ।
ਹੁਣ ਤੁਸੀਂ ਨਾ ਆਵੋ, ਮੈਂ ਇੱਥੇ ਇਹਦਾ ਇਕੱਲਾ ਕੁਛ ਨਹੀਂ ਕਰ ਸਕਦਾ,
ਨਹੀਂ
ਨਾ ਸਹੀ ਗੱਲ।
ਇਹ ਤਾਂ ਹੈ,
ਮੈਂ ਕੀ ਕਰ ਲੂੰਗਾ ਵੀਡੀਓ 'ਚ ਕੀ ਦੱਸ ਦੂੰਗਾ ਇੰਨੇ ਦਾ ਆਇਆ, ਕਿੰਨੀਆਂ ਗੱਲਾਂ ਆਪਾਂ ਕਰਦੇ ਪਏ,
ਕੁਛ ਵੀ ਨਹੀਂ।
ਇਹ ਤਾਂ ਹੈ ਹੀ ਗੱਲ,
ਇਹ ਗੱਲਾਂ ਕਿੰਨੇ ਵੀਰਾਂ ਤੱਕ ਜਾਣੀਆਂ।
ਸਹੀ ਗੱਲ ਹੈ।
ਇਦਾਂ ਹੁੰਦਾ ਹੁੰਦਾ ਹੈ ਵੀ ਕੋਈ ਚਾਰ ਭਰਾਵਾਂ ਨਾਲ ਹੀ ਹੁੰਦੀ ਆ। ਉਹ ਸਿਆਣਿਆਂ ਨੇ ਕਹਾਵਤ ਸੇ ਉਹੀ ਬਣਾਈ ਆ ਵੀ ਭਰਾਵਾਂ ਬਿਨਾਂ ਤਾਂ ਬਾਹਾਂ ਵੱਢੀਆਂ ਜਾਂਦੀਆਂ ਨੇ, ਭਰਾ ਬਾਹਾਂ ਹੁੰਦੇ ਨੇ, ਉਹੀ ਗੱਲ ਆ ਵੀ ਚਲੋ।
ਇਹ ਤਾਂ ਹੈ ਹੀ ਗੱਲ ਬਈ।
ਉਦੋਂ ਚੈੱਕ ਵੀ ਇਹਨੇ ਕੀਤਾ, ਇਹਨੂੰ ਅਸੀਂ ਕਿਹਾ ਵੀ ਕਰ ਚੈੱਕ।
ਉਹਦੇ ਅਸੀਂ ਲੈਣ ਗਏ ਸੀ
ਹਾਂਜੀ,
ਮੈਂ ਕਿਹਾ ਕਾਹਨੂੰ ਐਵੇਂ, ਮੈਂ ਕਿਹਾ ਯਾਰ ਫੇਰ
ਤੇ ਉੱਥੇ ਅਸੀਂ ਟਰੈਕਟਰ
ਨਾ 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 ਨਾ, ਜਮਾਂ ਹੀ ਨਹੀਂ।
ਕਹਿਣਗੇ, ਮੈਨੂੰ ਕਹਿੰਦੇ ਨਹੀਂ ਚੈੱਕ ਕਰ। ਉੱਥੇ
ਮੈਂ ਕਿਹਾ ਵੀ ਤੂੰ ਕਰ ਚੈੱਕ।
ਉਹ ਯਕੀਨ ਹੁੰਦਾ ਨਾ।
ਫਲੋਰ ਗਏ ਸੀ ਡੰਪ 'ਚ, ਅਸੀਂ ਕਿਹਾ ਵੀ ਇਹ ਤਾਂ ਉੱਥੋਂ ਵੇਖ ਕੇ ਲਿਆਉਣਾ ਟਰੈਕਟਰ।
ਅੱਛਾ ਅੱਛਾ, ਉੱਥੋਂ ਲੈ ਕੇ ਆਂਦਾ ਜੀ।
ਉੱਥੋਂ ਲਿਆਂਦਾ ਫਲੋਰ,
ਹਾਂ, ਉੱਥੇ ਕਈ ਟਰੈਕਟਰ ਚੈੱਕ ਕੀਤੇ, ਮੈਨੂੰ ਨਹੀਂ ਪਸੰਦ ਲੱਗੇ।
ਅੱਛਾ ਜੀ,
ਫਿਰ ਜਦੋਂ ਆਹ ਕੱਢਿਆ ਉਹਨਾਂ ਨੇ, ਕੱਢਦੇ ਨਹੀਂ ਸੀ ਉਹ, ਦੋ ਟਰੈਕਟਰ ਹੀ ਵਿਖਾਉਂਦੇ ਹੁੰਦੇ ਆ
ਅੱਛਾ ਜੀ। ਕਿਉਂ?
ਉਹ ਦੋ ਹੀ ਵਿਖਾਉਂਦੇ, ਪਤਾ ਨਹੀਂ ਕੀ
ਸਿਰਫ।
ਅੱਛਾ,
ਗੱਲ।
ਮੈਂ ਕਿਹਾ ਵੀ ਨਹੀਂ, ਸਾਡਾ ਮਨ ਨਹੀਂ ਗਾ।
ਵੀ ਦੋਨੇ ਪਸੰਦ ਨਹੀਂ ਆਏ।
ਨਹੀਂ, ਆਵਾਜ਼ ਵੂਜ ਨਹੀਂ ਸੈੱਟ ਸੀ।
ਫਿਰ ਚਲੋ ਬੰਦਾ ਸੀਗਾ ਉੱਥੇ ਚੰਗਾ, ਉਹਨੇ ਉਹ ਕਹਿੰਦਾ ਬਾਈ ਉਹ ਦੇਖ ਲਓ। ਅਸੀਂ ਤੁਰ ਕੇ ਵੇਖਿਆ, ਸਾਨੂੰ ਖੜਾਵਾ ਪਹਿਲਾਂ ਇਹਦਾ ਸੋਹਣਾ ਲੱਗਿਆ।
ਅੱਛਾ
ਮੈਂ ਕਿਹਾ ਬਾਈ ਆਹ ਕੱਢ ਦਿਓ ਟਰੈਕਟਰ।
ਅੱਛਾ।
ਕੱਢ ਕੇ ਫਿਰ ਜਦੋਂ ਚੈੱਕ ਕੀਤਾ ਅਸੀਂ, ਤੇ ਮੈਂ ਕਿਹਾ ਵੀ ਆਹ ਸਿਲੈਕਟ ਕਰ ਦਿਓ।
ਹੂੰ। ਸੱਚ ਵੀਰੇ, ਤੁਹਾਡੇ ਕੋਲ ਪਹਿਲਾਂ ਵੀ ਇਹ ਰਿਹਾ ਹਨਾ, ਵੀ ਉਹ ਮਾਡਲ ਨਾਲੋਂ ਇਸ ਮਾਡਲ 'ਚ ਕਿੰਨਾ ਕੁਝ ਫਰਕ ਆ?
ਹਾਂ, ਇਹ ਮਾਡਲ 'ਚ ਤਾਂ ਕਾਫੀ ਚੇਂਜ ਕੀਤੇ ਵੇ ਆ।
ਅੱਛਾ ਜੀ।
ਜਿਵੇਂ ਇਹਦੇ 'ਚ ਹੋ ਗਿਆ, ਆਜੋ ਤੁਹਾਨੂੰ ਦਿਖਾ ਦਿੰਨਾ।
ਹਾਂਜੀ।
ਪਹਿਲਾਂ ਤਾਂ ਇਹਨਾਂ ਨੇ ਚੇਂਜ ਕਰਤਾ ਮੀਟਰ ਦਾ।
ਅੱਛਾ, ਮੀਟਰ ਚੇਂਜ ਨਾ ਉੱਪਰ ਹੀ ਚਲੇ ਜਾ।
ਹਾਂ, ਮੀਟਰ ਗੱਡੀ ਵਾਲਾ ਹੀ ਕਰਤਾ।
ਅੱਛਾ, ਮੀਟਰ ਚੇਂਜ ਕਰਤਾ।
ਹਾਂ, ਪੂਰਾ ਫੀਲ ਦਿੰਦਾ ਮੀਟਰ।
ਪਹਿਲਾ ਮਾਡਲ ਆਪਣਾ ਕਿਹੜਾ ਸੀਗਾ?
ਆਪਣੇ ਕੋਲੇ ਇੱਕ 4 ਮਾਡਲ ਆ, 4 ਮਾਡਲ ਜਿਹੜਾ ਆਪਾਂ ਦਿੱਤਾ ਸੀਗਾ ਵਿੱਚ, ਉਹਦੇ ਨਾਲ ਤੇ ਇਹਦੇ 'ਚ ਤਾਂ ਕਾਫੀ ਚੇਂਜ ਆ।
ਓਕੇ, ਹਾਂ ਹਾਂ ਹਾਂ।
ਲਿੰਕਾਂ 'ਚ ਚੇਂਜ ਹੋ ਗਿਆ।
ਪਿੱਛੇ ਲਿੰਕਾਂ ਵੀ ਚੇਂਜ ਆ,
ਹਾਂ,
ਲਿੰਕਾਂ ਨੂੰ ਚੈੱਕ ਕਰਤੇ
ਲਿੰਕਾਂ ਦੋਨਾਂ ਨੂੰ ਜੈਕ ਘੱਟ ਵੱਧ ਕਰਨ ਵਾਲੇ।
ਪਹਿਲਾਂ ਇੱਕ ਪਾਸੇ ਹੋਊਗਾ,
ਪਹਿਲਾਂ ਇੱਕ ਪਾਸੇ ਹੁੰਦਾ ਸੀ, ਹੁਣ ਹੀ ਇਹ ਚੇਂਜ ਹੋਏ ਆ ਵੀ ਦੋਨੇ ਪਾਸੇ ਹੀ ਕਰ ਸਕਦੇ ਆ।
ਹੁਣ ਦੋਨੇ ਪਾਸੇ ਆ ਗਏ।
ਅੱਗੇ ਲੈਫਟ ਕਪੈਸਿਟੀ ਵੀ ਵਧਾਤੀ ਇਹਦੀ।
ਹਾਂਜੀ ਹਾਂਜੀ
ਲੈਫਟ ਕਪੈਸਿਟੀ ਪਹਿਲਾਂ 1800 ਆਉਂਦੀ ਸੀਗੀ, ਹੁਣ 2000 ਕਰਤੀ ਇਹਦੀ।
ਹਾਂਜੀ ਹਾਂਜੀ।
ਚੱਕ ਤਾਂ ਵੱਧ ਹੀ ਲੈਂਦਾ ਉਹਨਾਂ ਨੇ, ਤਾਂ ਫਿਰ ਉਸ ਹਿਸਾਬ ਨਾਲ ਹੀ ਕਹਿਣਾ ਹੁੰਦਾ।
ਵੈਰੀ ਗੁੱਡ ਜੀ।
ਆਪਣੇ ਹੁਣ ਜੱਟ ਹਟਦੇ ਨੀ ਗੇ, ਜ਼ਿਮੀਂਦਾਰ ਭਰਾ ਧੱਕਾ ਕਰਨਾ।
ਉਹ ਯਾਰ ਹਾਂ, ਕਿਉਂਕਿ ਆਪਾਂ ਹੁਣ ਵੀਰੇ ਉਹ ਗੱਲ ਫਿਰ ਟਰਾਲਿਆਂ ਤੇ ਲੈ ਆਉਣੇ ਆ।
ਹੂੰ।
ਆਪਣੇ ਕੋਲੇ ਹੁਣ ਸ਼ਮਤਾ ਜ਼ਿਆਦੇ ਵਾਲੇ ਇੰਪਲੀਮੈਂਟ ਆ, ਆਪਣੇ ਸੁਪਰ ਸੀਡਰ ਹੀ ਲਾ ਲਓ ਸੱਚ,
ਹਾਂ, ਸੁਪਰ
ਆਹੋ, ਇਹ ਲਾ ਕਿੰਨਾ ਭਾਰਾ,
ਮਾੜਾ ਟਰੈਕਟਰ ਤਾਂ ਉਹ ਨਹੀਂ ਚੱਕਦਾ।
ਸੀਡਰ ਮਾੜਾ ਤਾਂ ਉਹ ਚੱਕਦਾ ਹੀ ਨਹੀਂ।
ਉਹ ਚੱਕਦਾ ਹੀ ਨਹੀਂ, ਉਹ ਨਹੀਂ ਚੱਕਦਾ ਗਿਆ
ਕਿੰਨਾ ਵਜਨ ਉਹਦਾ, ਉਹਦੇ ਵਜਨ ਦੀ ਤਾਂ ਕੋਈ ਲਿਮਟ ਨਹੀਂ ਹੋਣੀ ਮੈਨੂੰ ਲੱਗਦਾ।
ਨਾ।
ਨਹੀਂ ਹੈਗੀ ਲਿਮਟ।
ਇੱਕ ਤਾਂ ਜਦੋਂ ਚੱਲ ਪੈਂਦਾ ਮਿੱਟੀ ਥੱਲੇ ਆ ਜਾਂਦੀ ਆ, ਉਹ ਤਾਂ ਵਜਨ ਦਾ ਕੋਈ ਹਿਸਾਬ ਤਰੀਕਾ ਰਹਿੰਦਾ ਹੀ ਨਹੀਂ ਉਹਦਾ।
ਹੂੰ, ਨਹੀਂ ਰਹਿੰਦਾ।
ਉਹ ਤਾਂ ਟਰੈਕਟਰ ਦਾ ਹਨਾ ਕੋਈ ਜ਼ੋਰ ਦਾ ਉਹ ਰਹਿਣ ਹੀ ਨਹੀਂ ਦਿੰਦਾ। ਇਹ ਕਿੰਨੇ HP ਆ ਜੀ ਆਪਣਾ?
ਇਹ ਕਾਪੀ ਦੇ 50 ਆਉਂਦਾ ਵਾ ਵੀਰੇ, ਤੇ ਪਰ ਊਂ ਇਹ 60 65 HP ਨੂੰ ਮਾਰਦਾ, ਫੁੱਲ ਜ਼ੋਰ ਮਾਰਦਾ।
ਕਾਪੀ ਦੇ 50 ਤੇ ਲੋ ਹਾਈ ਆ ਹਨਾ।
ਇਹ ਇਕੱਲਾ ਲੋ ਹਾਈ ਆ, ਇੱਕ ਇਹਦਾ ਡਿਸਟ੍ਰੀਬਿਊਟਰ ਚੇਂਜ ਕਰਤਾ ਇਹਦਾ।
ਬਾਕੀ ਇੱਕ ਡਿਸਟ੍ਰੀਬਿਊਟਰ ਦਾ ਵੀ ਫਰਕ ਪਤਾ ਇਹਦਾ।
ਅੱਛਾ, ਇਹ ਵੀ ਫਰਕ ਹੈ ਨਾ, ਉਧਰ ਨਹੀਂ ਦਿਖਾ ਦੇ।
ਪਹਿਲਾਂ ਆਹ ਸਾਈਡ ਹੁੰਦਾ ਸੀ ਇਹਦੇ, ਇੱਥੋਂ ਰਾੜਾਂ ਪਾ ਕੇ, ਹੁਣ ਇਹਨਾਂ ਨੇ ਉਧਰ ਹੀ ਕਰਤਾ।
ਅੱਛਾ ਜੀ, ਪਹਿਲਾਂ ਕਲੱਚ ਵਾਲੀ ਸਾਈਡ ਸੀ, ਹੁਣ ਇੱਧਰ ਕਰਤਾ।
ਹਾਂ, ਉਧਰ ਇਹਨਾਂ ਨੇ ਸੈਂਪਲ ਕਰਤਾ ਵੀ ਰਿਪੇਅਰ ਘਟਾਤੀ ਇਹ ਚੀਜ਼ ਦੀ। ਇਹ ਚੀਜ਼ ਬਹੁਤ ਵਧੀਆ ਕੀਤੀ ਇਹਨਾਂ ਨੇ।
ਪਹਿਲਾਂ ਇੱਥੋਂ ਉਹ ਪੱਤੀ ਜਾਂਦੀ ਸੀ,
ਪੱਤੀ ਜਾਂਦੀ ਸੀ
ਹਾਂ, ਸਿੱਧਾ ਹੀ ਕਰਤਾ।
ਹੁਣ ਇਹਨਾਂ ਸਿੱਧਾ ਕਰਤਾ ਹਨਾ। ਇਹ ਮਿਲਿਆ ਤਾਂ ਨਾਲ ਹੀ ਹੈ ਨਾ, ਇਹਦੇ ਪੈਸੇ ਐਕਸਟਰਾ ਤਾਂ ਨਹੀਂ ਹੈ ਨਾ?
ਇਹ ਨਾਲ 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 ਨਾਲ।
ਨਹੀਂ
ਨਹੀਂ, ਇਹਦਾ ਕੋਈ ਪੈਸਾ ਨਹੀਂ ਐਕਸਟਰਾ ਲਿਆ, ਵਿੱਚ ਹੀ ਸੀ।
ਇੱਕ ਆਹ ਚੀਜ਼ ਤੁਸੀਂ ਦੱਸ ਦਿਓ, ਆਹ ਤੁਸੀਂ ਲਵਾਏ ਆ, ਇਹਦਾ ਫਾਇਦਾ ਵੀ ਆ ਮੇਰਾ ਵੀਰ, ਜੇ ਕਿਸੇ ਨੇ ਲਵਾਉਣੇ ਤੇ ਇੱਕ ਤਾਂ ਇੰਡੀਕੇਟਰ ਬਚੇ ਰਹਿੰਦੇ ਆ।
ਇਹ ਆਪਾਂ ਲਵਾਏ ਆ ਇਹ ਡੰਡੇ। ਹਾਂ, ਇੱਕ ਊਂ ਸੋਹਣੇ ਲੱਗਦੇ ਚੜਨ ਵਾਲੇ
ਬਚੇ ਰਹਿੰਦੇ।
ਹਾਂ,
ਪਾਸੇ। ਇੱਕ ਆਪਾਂ ਪੈਰਦਾਨ ਲਵਾਇਆ ਇਧਰਲੇ ਪਾਸੇ, ਸੱਜੇ ਪਾਸੇ ਵੀ।
ਅੱਛਾ ਉਧਰ ਵੀ ਲਵਾਇਆ,
ਹਾਂ, ਚੜਨ ਨੂੰ ਲਵਾਇਆ।
ਕਿਉਂਕਿ 16 ਟਾਇਰਾਂ 'ਚ ਚੜਨਾ ਥੋੜਾ ਜਿਹਾ।
ਹਾਂ, ਵੀ ਦੋਨੇ ਪਾਸੇ ਜਿੱਧਰ ਮਰਜ਼ੀ ਚੜ ਜੇ ਬੰਦਾ ਹੱਥ ਪਾ ਕੇ। ਫੇਰ ਆਪਾਂ ਹੁੱਕ ਲਵਾਈ ਆ। ਹੁੱਕ ਜਿਹੜੀ ਏਜੰਸੀ ਵੱਲੋਂ ਆਉਂਦੀ ਆ, ਉਹ ਆਪਣੇ ਟਰਾਲੇ ਦੇ ਕੰਮ ਦੀ ਚੀਜ਼ ਨਹੀਂ ਆ।
ਉਹ ਆਪਣੇ ਕੰਮ ਦੀ ਨਹੀਂ ਹੋਣੀ, ਉਹ ਚੇਂਜ ਕਰ। ਇਹ ਕਿੰਨੇ ਦੀ ਬਣੀ ਆ ਵੀਰੇ?
ਹਾਂ, ਇਹ ਹੁੱਕ 15,000 ਦੀ ਬਣੀ ਆ। 3 ਇੰਚੀ ਬੁੱਲ ਆ ਇਹਦੇ।
15।
ਬੁੱਲ ਆਪਾਂ ਦੱਸ ਦਈਏ ਵੀ ਆਹ ਚੀਜ਼ ਬੁੱਲ, ਇਹ 3 ਇੰਚੀ ਬੁੱਲ ਆ, 15,000 ਦੀ ਬਣੀ ਆ ਇਹ।
ਹਾਂ, ਹੁੱਕ ਦਾ ਮੂੰਹ ਪੂਰੀ ਹੈਵੀ ਆ ਯਾਰ।
ਸਣੇ ਪੱਤੀਆਂ, ਸਣੇ ਗੁੱਲਾ।
ਠੀਕ ਆ ਵੀਰੇ,
ਤਕਰੀਬਨ ਇਹਦਾ weight ਹੈਗਾ 1 ਕੁਆਂਟਲ 12 ਕਿਲੋ ਸਣੇ ਗੁੱਲਾ।
ਠੀਕ ਆ ਵੀਰੇ, ਠੀਕ ਆ।
ਹੂੰ।